ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਇਕਹੱਤਰ ਤੋਂ ਲੈ ਕੇ ਦੋ ਸੌ ਬਹੱਤਰ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਸੁਖਮਨੀ ਸਾਹਿਬ ਦੀ ਸੱਤਵੀਂ ਅਸ਼ਟਪਦੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਸਾਡੀ ਪਹੁੰਚ ਤੋਂ ਪਰੇ ਹੈ, ਬੇਅੰਤ ਹੈ, ਅਥਾਹ ਹੈ। ਕਹਿੰਦੇ ਪਰ ਜੋ ਵੀ ਕਹਿੰਦੇ ਉਹਦਾ ਕੋਈ ਸਿਮਰਨ ਕਰਦਾ ਹੈ ਜੀਵ, ਉਹ ਕਹਿੰਦੇ ਵਿਕਾਰਾਂ ਤੋਂ, ਮਾਇਆ ਤੋਂ ਖਲਾਸੀ ਪਾ ਲੈਂਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਿੱਤਰ, ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਸਾਧ ਜਨ ਨੇ ਪਰਮਾਤਮਾ ਦੇ, ਜੋ ਪਰਮਾਤਮਾ ਨੇ ਪਰਮਾਤਮਾ ਨੂੰ ਜਿਨ੍ਹਾਂ ਨੇ ਪਾ ਲਿਆ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਲਿਆ ਹੈ, ਕਹਿੰਦੇ ਉਹਨਾਂ ਦੇ ਗੁਣ ਵੀ ਅਚਰਜ ਕਰ ਦੇਣ ਵਾਲੇ ਹਨ। ਜੋ ਉਹਨਾਂ ਦੇ ਵਿੱਚ ਗੁਣ ਆ ਜਾਂਦੇ ਨੇ ਨਾ ਪਰਮਾਤਮਾ ਦਾ ਸਿਮਰਨ ਕਰਕੇ, ਉਹਨਾਂ ਦੇ ਉਹ ਗੁਣ ਅਚਰਜ ਕਰਨ ਵਾਲੇ ਹਨ। ਅਸ਼ਟਪਦੀ। ਸਾਧ ਕੈ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਕਹਿੰਦੇ ਉਹ ਸਾਧ ਜਿਸ ਨੇ ਆਪਣਾ ਮਨ ਸਾਧ ਲਿਆ ਹੈ, ਉਹਦੀ ਸੰਗਤ ਕੀਤਿਆਂ ਮੁਖ ਉੱਜਲ ਹੋ ਜਾਂਦਾ ਹੈ, ਜੀਵ ਦੀ ਵਿਕਾਰਾਂ ਦੀ ਸਾਰੀ ਮੈਲ ਖਤਮ ਹੋ ਜਾਂਦੀ ਹੈ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ। ਸਾਧ ਦੇ ਸੰਗ ਕਹਿੰਦੇ ਹੰਕਾਰ ਖਤਮ ਹੋ ਜਾਂਦਾ ਹੈ, ਉੱਚੀ ਮੱਤ ਕਹਿੰਦੇ ਜੀਵ ਦੀ ਹੋ ਜਾਂਦੀ ਹੈ। ਸਾਧ ਕੈ ਸੰਗ ਬੂਝੇ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧੂ ਦਾ ਸੰਗ ਕਰਿਆਂ ਜੀਵ ਨੂੰ ਇਹ ਸਮਝ ਆ ਜਾਂਦੀ ਆ ਕਿ ਪਰਮਾਤਮਾ ਮੇਰੇ ਬਹੁਤ ਨੇੜੇ ਹੈ ਤੇ ਉਹਦੇ ਵਿਕਾਰ ਖਤਮ ਹੋ ਜਾਂਦੇ ਨੇ। ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਊਪਰ ਜਤਨ। ਸਾਧ ਦਾ ਸੰਗ ਕੀਤਿਆਂ ਜੀਵ ਨਾਮ ਰੂਪੀ ਰਤਨ ਪਾ ਲੈਂਦਾ ਹੈ ਤੇ ਸਿਰਫ ਇੱਕ ਪਰਮਾਤਮਾ ਨੂੰ ਪਾਉਣ ਦੀ ਖੋਜ ਕਰਦਾ ਹੈ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ।
ਕਹਿੰਦੇ ਸਾਧ ਦੀ ਜਿਹੜੀ ਹੈਗੀ ਆ ਮਹਿਮਾ ਕਰਨੀ, ਇਹ ਦੱਸਣਾ ਕਿ ਵੀ ਸਾਧ ਦੇ ਵਿੱਚ ਕੀ ਗੁਣ ਨੇ, ਇੱਕ ਕਹਿੰਦੇ ਜੀਵ ਨਹੀਂ ਦੱਸ ਸਕਦਾ। ਸਾਧ ਕੀ ਮਹਿਮਾ ਵਰਨੇ ਕੌਣ ਪ੍ਰਾਣੀ। ਕਹਿੰਦੇ ਕਿਹੜਾ ਜੀਵ ਆ ਜਿਹੜੇ ਸਾਧ ਦੀ ਪੂਰੀ ਵਡਿਆਈ ਦੱਸ ਸਕੇ। ਕਹਿੰਦੇ ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ। ਕਹਿੰਦੇ ਜਿਹੜਾ ਸਾਧ ਆ ਨਾ, ਉਹਦੀ ਸੋਭਾ ਇੰਨੀ ਹੁੰਦੀ ਆ, ਉਹਦੇ ਗੁਣ ਇੰਨੇ ਹੋ ਜਾਂਦੇ ਨੇ ਕਿ ਉਹ ਪਰਮਾਤਮਾ ਵਿੱਚ ਹੀ ਸਮਾਇਆ ਹੁੰਦਾ। ਸਾਧ ਕੇ ਸੰਗ ਅਗੋਚਰ ਮਿਲੈ, ਸਾਧ ਕੇ ਸੰਗ ਸਦਾ ਪਰਫੁੱਲੈ। ਕਹਿੰਦੇ ਸਾਧੂ ਦਾ ਸੰਗ ਕੀਤਿਆਂ ਪਰਮਾਤਮਾ ਮਿਲ ਜਾਂਦਾ ਹੈ। ਸਾਧੂ ਦਾ ਸੰਗ ਕੀਤਿਆਂ ਜੀਵ ਹਮੇਸ਼ਾ ਖੇੜੇ ਵਿੱਚ ਰਹਿੰਦਾ ਹੈ। ਸਾਧ ਕੇ ਸੰਗ ਆਵੈ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਪੁੰਚਾ। ਕਹਿੰਦੇ ਸਾਧੂ ਦਾ ਸੰਗ ਕਰਿਆਂ ਇੱਕ ਤਾਂ ਪੰਜੇ ਵਿਕਾਰ ਵਸ ਵਿੱਚ ਆ ਜਾਂਦੇ ਨੇ, ਇੱਕ ਕਹਿੰਦੇ ਅੰਮ੍ਰਿਤ ਰੂਪੀ ਰਸ ਜੀਵ ਚੱਖ ਲੈਂਦਾ ਹੈ। ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੇ ਸੰਗ ਮਨੋਹਰ ਬੈਨ। ਸਾਧੂ ਦਾ ਸੰਗ ਕਰਨ ਵਾਲੇ ਜੀਵ ਦੇ ਵਿੱਚ ਨਮਰਤਾ ਆ ਜਾਂਦੀ ਆ ਤੇ ਉਹਦੀ ਬੋਲੀ ਮਿੱਠੀ ਹੋ ਜਾਂਦੀ ਆ। ਸਾਧ ਕੇ ਸੰਗ ਨ ਕਤਹੂੰ ਧਾਵੈ, ਸਾਧ ਸੰਗ ਅਸਥਿਤ ਮਨ ਪਾਵੈ। ਸਾਧ ਦਾ ਸੰਗ ਕਰਨ ਦੇ ਨਾਲ ਜੀਵ ਦਾ ਮਨ ਟਿਕ ਜਾਂਦਾ ਹੈ, ਫਿਰ ਚੰਚਲਤਾਈ ਨਹੀਂ ਕਰਦਾ, ਇੱਧਰ ਉੱਧਰ ਨਹੀਂ ਭਟਕਦਾ। ਸਾਧ ਕੇ ਸੰਗ ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਕਹਿੰਦੇ ਸਾਧੂ ਦਾ ਸੰਗ ਕਰਨ ਦੇ ਨਾਲ ਜੀਵ ਮਾਇਆ ਦਾ ਤਿਆਗ ਕਰ ਲੈਂਦਾ ਹੈ, ਪਰ ਕਹਿੰਦੇ ਸਾਧ ਦਾ ਸੰਗ, ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਕਹਿੰਦੇ ਜੋ ਸਾਧੂ ਦਾ ਸੰਗ ਕਰਦੇ ਨੇ ਉਹਨਾਂ ਉੱਤੇ ਪਰਮਾਤਮਾ ਪ੍ਰਸੰਨ ਹੋ ਜਾਂਦੇ ਨੇ। ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸਾਧੂ ਦਾ ਜਿਹੜੇ ਸੰਗ ਕਰਦੇ ਨੇ ਉਹਨਾਂ ਦੇ ਦੁਸ਼ਮਣ ਵੀ ਸਾਰੇ ਜਿਹੜੇ ਮਿੱਤਰ ਬਣ ਜਾਂਦੇ ਨੇ ਤੇ ਉਹ ਜੀਵ ਪਵਿੱਤਰ ਹੋ ਜਾਂਦੇ ਨੇ, ਉਹਨਾਂ ਦੇ ਵਿਕਾਰ ਖਤਮ ਹੋ ਜਾਂਦੇ ਨੇ। ਸਾਧ ਸੰਗ ਕਿਸ ਸਿਉ ਨਹੀਂ ਬੈਰ, ਸਾਧ ਕੈ ਸੰਗ ਨ ਬੀਗਾ ਪੈਰ। ਜੋ ਸਾਧੂ ਦਾ ਸੰਗ ਕਰਨ ਲੱਗ ਜਾਂਦੇ ਨੇ ਫਿਰ ਉਹਨਾਂ ਨੂੰ ਕੋਈ ਬੁਰਾ ਨਹੀਂ ਦਿਸਦਾ, ਉਹ ਕਿਸੇ ਨਾਲ ਬੈਰਾਈ ਨਹੀਂ ਕਰਦੇ ਹੈਗੇ, ਬੈਰ ਨਹੀਂ ਪਾਉਂਦੇ, ਨਾ ਹੀ ਉਹਨਾਂ ਉਹ ਮੰਦੇ ਪਾਸੇ ਜਾਂਦੇ ਨੇ ਵਿਕਾਰਾਂ ਵੱਲ, ਉਹ ਸਿੱਧੇ ਰਸਤੇ ਤੁਰਨ ਲੱਗ ਜਾਂਦੇ ਨੇ। ਸਾਧ ਕੇ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ।
ਜਿਹੜੇ ਜੀਵ ਸਾਧੂ ਦੀ ਸੰਗਤ ਕਰਦੇ ਨੇ, ਉਹ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ। ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਨੂੰ ਸਾਰੇ ਪਾਸੇ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਸਾਧ ਕੇ ਸੰਗ ਨਾਹੀ ਹਉ ਤਾਪ, ਸਾਧ ਕੇ ਸੰਗ ਤਜੈ ਸਭ ਆਪ। ਸਾਧੂ ਦਾ ਸੰਗ ਕਰਨ ਦੇ ਨਾਲ ਜੀਵ ਦਾ ਹਉਮੈ ਖਤਮ ਹੋ ਜਾਂਦਾ ਹੈ, ਉਹਦਾ ਆਪਣਾ ਆਪਾ ਭਾਵ ਖਤਮ ਹੋ ਜਾਂਦਾ ਹੈ। ਆਪੇ ਜਾਣੈ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਨ ਆਈ। ਕਹਿੰਦੇ ਪਰਮਾਤਮਾ ਹੀ ਸਾਧ ਦੀ ਵਡਿਆਈ ਜਾਣਦਾ ਹੈ, ਅਸੀਂ ਜੀਵ ਨਹੀਂ ਸਾਧੂ ਦੀ ਵਡਿਆਈ ਕਰ ਸਕਦੇ। ਨਾਨਕ ਸਾਧ ਪ੍ਰਭੂ ਬਨ ਆਈ, ਕਹਿੰਦੇ ਜਿਹੜਾ ਸਾਧ ਹੁੰਦਾ ਉਹਦੀ ਪਰਮਾਤਮਾ ਦੇ ਨਾਲ ਪ੍ਰੀਤ ਬਣ ਜਾਂਦੀ ਹੈ। ਸਾਧ ਕੇ ਸੰਗ ਨ ਕਬਹੂ ਧਾਵੈ, ਸਾਧ ਕੇ ਸੰਗ ਸਦਾ ਸੁਖ ਪਾਵੈ। ਜੋ ਜੀਵ ਸਾਧੂ ਦੀ ਸੰਗਤ ਵਿੱਚ ਰਹਿੰਦੇ ਨੇ, ਉਹਨਾਂ ਦਾ ਮਨ ਚੰਚਲਤਾਈ ਛੱਡ ਦਿੰਦਾ ਹੈ ਤੇ ਉਹ ਸਦਾ ਸੁੱਖ ਵਿੱਚ ਰਹਿੰਦੇ ਨੇ। ਸਾਧ ਸੰਗ ਬਸਤ ਅਗੋਚਰ ਲਹੈ, ਸਾਧੂ ਕੈ ਸੰਗ ਅਜਰ ਸਹੈ। ਸਾਧੂ ਦੀ ਸੰਗਤ ਕਰਨ ਦੇ ਨਾਲ ਜੀਵ ਉਸ ਪਰਮਾਤਮਾ ਨੂੰ, ਜਿੱਥੇ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ, ਉਹਨੂੰ ਪਾ ਲੈਂਦੇ ਨੇ। ਸਾਧੂ ਦਾ ਸੰਗ ਕਰਨ ਦੇ ਨਾਲ ਜੀਵ ਉਸ ਵਸਤੂ ਨੂੰ ਜਰ ਲੈਂਦੇ ਨੇ ਜੋ ਜਰ ਨਹੀਂ ਹੋ ਸਕਦੀ। ਸਾਧ ਕੇ ਸੰਗ ਬਸੈ ਥਾਨ ਊਚੈ, ਸਾਧੂ ਕੈ ਸੰਗ ਮਹਿਲ ਪਹੁੰਚੇ। ਸਾਧੂ ਦਾ ਸੰਗ ਕਰਨ ਦੇ ਨਾਲ ਜੀਵ ਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ, ਉਹਦੀ ਪ੍ਰੀਤ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਜਾਂਦੀ ਹੈ। ਸਾਧ ਕੇ ਸੰਗ ਦ੍ਰਿੜੈ ਸਭ ਧਰਮ, ਸਾਧ ਕੇ ਸੰਗ ਕੇਵਲ ਪਾਰ ਬ੍ਰਹਮ। ਕਹਿੰਦੇ ਸਾਧੂ ਦਾ ਸੰਗ ਕਰਨ ਵਾਲਾ ਜੀਵ ਅਸਲ ਦੇ ਵਿੱਚ ਧਾਰਮਿਕ ਬਣ ਜਾਂਦਾ ਹੈ, ਫਿਰ ਪਖੰਡ ਨਹੀਂ ਕਰਦਾ ਹੈ। ਸਾਧ ਕੇ ਸੰਗ ਕੇਵਲ ਪਾਰ ਬ੍ਰਹਮ, ਕਹਿੰਦੇ ਸਾਧੂ ਦੇ ਨਾਲ ਸੰਗਤ ਕੀਤਿਆਂ ਸਿਰਫ ਫੇਰ ਕਹਿੰਦੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਸਾਧ ਕੇ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਨਾਨਕ ਜੀ ਕਹਿੰਦੇ ਨੇ ਮੈਂ ਸਾਧੂ ਤੋਂ ਸਦਕੇ ਜਾਂਦਾ ਹਾਂ। ਕਿਉਂ? ਕਹਿੰਦੇ ਸਾਧੂ ਦੀ ਸੰਗਤ ਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਮਿਲਦਾ ਹੈ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧੂ ਦੀ ਸੰਗਤ ਕਰਨ ਵਾਲੇ ਜੀਵ ਆਪਣੀਆਂ ਸਾਰੀਆਂ ਕੁੱਲਾਂ ਦਾ ਉਧਾਰ ਕਰ ਲੈਂਦੇ ਨੇ, ਸਾਰੇ ਸੱਜਣ ਮਿੱਤਰ ਪਰਿਵਾਰ ਸਾਰਿਆਂ ਨੂੰ ਇਸ ਸੰਸਾਰ ਸਾਗਰ ਤੋਂ ਤਾਰ ਲੈਂਦੇ ਨੇ। ਸਾਧੂ ਕੈ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ।
ਕਹਿੰਦੇ ਸਾਧੂ ਦੀ ਸੰਗਤ ਕਰਨ ਦੇ ਨਾਲ ਉਹ ਨਾਮ ਰੂਪੀ ਧਨ ਮਿਲ ਜਾਂਦਾ ਹੈ, ਜਿਸ ਨੂੰ ਨਾਮ ਰੂਪੀ ਧਨ ਨੂੰ ਕਹਿੰਦੇ ਹਰ ਕੋਈ ਪਾਉਣਾ ਚਾਹੁੰਦਾ ਹੈ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਸੁਰ ਦੇਵਾ। ਸਾਧੂ ਦੀ ਸੰਗਤ ਕਰਨ ਦੇ ਨਾਲ ਜੀਵ ਇੰਨਾ ਗੁਣਾਂ ਵਾਲਾ ਹੋ ਜਾਂਦਾ ਕਿ ਧਰਮ ਰਾਜ ਵੀ ਉਹਦੀ ਸੇਵਾ ਕਰਦਾ ਤੇ ਦੇਵਤੇ ਵੀ ਉਹਦੀ ਇੱਜ਼ਤ ਕਰਦੇ ਨੇ। ਸਾਧੂ ਕੈ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਕਹਿੰਦੇ ਸਾਧੂ ਦੀ ਸੰਗਤ ਕੀਤਿਆਂ ਸਾਰੇ ਪਾਪ ਖਤਮ ਹੋ ਜਾਂਦੇ ਨੇ। ਸਾਧੂ ਦੀ ਸੰਗਤ ਕਰਨ ਵਾਲੇ ਜੀਵ ਪਰਮਾਤਮਾ ਦੇ ਅੰਮ੍ਰਿਤ ਰੂਪੀ ਗੁਣ ਗਾਉਂਦੇ ਨੇ। ਕਹਿੰਦੇ ਸਾਧ ਕੇ ਸੰਗ ਸਰਬ ਥਾਨ ਗਮ, ਸਾ ਨਾਨਕ ਸਾਧ ਕੇ ਸੰਗ ਸਫਲ ਜਨਮ। ਕਹਿੰਦੇ ਸਾਧੂ ਦੀ ਸੰਗਤ ਕਰਿਆਂ ਜੀਵ ਦੀ ਪਹੁੰਚ ਪਰਮਾਤਮਾ ਦੇ ਚਰਨਾਂ ਵਿੱਚ ਹੋ ਜਾਂਦੀ ਹੈ ਤੇ ਜੀਵ ਦਾ ਜਿਹੜਾ ਮਨੁੱਖਾ ਜੀਵਨ ਆ ਸਫਲ ਹੋ ਜਾਂਦਾ ਹੈ। ਸਾਧ ਕੇ ਸੰਗ ਨਹੀਂ ਕਛ ਕਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਹੜੇ ਜੀਵ ਕਹਿੰਦੇ ਸਾਧੂ ਦੀ ਸੰਗਤ ਕਰਦੇ ਨੇ, ਉਹਨਾਂ ਨੂੰ ਕੋਈ ਹੋਰ ਤਪ ਨਹੀਂ ਕਰਨੇ ਪੈਂਦੇ, ਕਸ਼ਟ ਨਹੀਂ ਸਹਾਰਨੇ ਪੈਂਦੇ। ਸਾਧੂ ਦਾ ਦਰਸ਼ਨ ਕਰਨ ਦੇ ਨਾਲ ਹੀ ਉਹ ਜੀਵ ਨਿਹਾਲ ਹੋ ਜਾਂਦੇ ਨੇ, ਆਨੰਦਿਤ ਹੋ ਜਾਂਦੇ ਨੇ, ਕਿਉਂਕਿ ਸਾਧ ਦੀ ਜਿਹੜੇ ਗੁਣ ਨੇ ਨਾ, ਸਾਧ ਦੀ ਗੁਣ ਇੰਨੇ ਨੇ ਕਿ ਉਹ ਪਰਮਾਤਮਾ ਦੇ ਬਰਾਬਰ ਦਾ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਧ ਕੈ ਸੰਗ ਕਲੂਖਤ ਹਰੈ, ਸਾਧ ਕੈ ਸੰਗ ਨਰਕ ਪਰਹਰੈ। ਸਾਧੂ ਦੀ ਸੰਗਤ ਕਰਨ ਵਾਲੇ ਜੀਵ ਆਪਣੇ ਪਾਪ ਖਤਮ ਕਰ ਲੈਂਦੇ ਨੇ ਤੇ ਉਹਨਾਂ ਦਾ ਨਰਕਾਂ ਦੇ ਤੋਂ ਛੁਟਕਾਰਾ ਹੋ ਜਾਂਦਾ। ਸਾਧ ਕੈ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਬਿਛਰਤ ਹਰ ਮੇਲਾ। ਸਾਧੂ ਦੀ ਸੰਗਤ ਕਰਨ ਦੇ ਨਾਲ ਜੀਵ ਦਾ ਲੋਕ ਵੀ ਤੇ ਪਰਲੋਕ ਵੀ ਸੁਖੀ ਹੋ ਜਾਂਦਾ ਤੇ ਵਿਛੜਿਆ ਹੋਇਆ ਪਰਮਾਤਮਾ ਮਿਲ ਪੈਂਦਾ। ਜੋ ਇੱਛੈ ਸੋਈ ਫਲ ਪਾਵੈ, ਸਾਧ ਕੈ ਸੰਗ ਨਾ ਬਿਰਥਾ ਜਾਵੈ। ਜਿਹੜੇ ਵੀ ਜੀਵ ਸਾਧੂ ਦੀ ਸੰਗਤ ਕਰਦੇ ਨੇ, ਉਹਨਾਂ ਦੀ ਇਸ ਕੀਤੀ ਹੋਈ ਸੰਗਤ ਬਿਰਥਾ ਨਹੀਂ ਜਾਂਦੀ। ਜਿਹੜਾ ਵੀ ਕੋਈ ਉਹ ਮਨ ਦੇ ਵਿੱਚ ਇੱਛਾ ਰੱਖਦੇ ਨੇ, ਉਹਨਾਂ ਨੂੰ ਉਹੀ ਫਲ ਪ੍ਰਾਪਤ ਹੋ ਜਾਂਦੇ ਨੇ।
ਪਾਰ ਬ੍ਰਹਮ ਸਾਧ ਰਿਦ ਬਸੈ, ਨਾਨਕ ਉਧਰੈ ਸਾਧ ਸੁਨ ਰਸੈ। ਕਹਿੰਦੇ ਸਾਧੂ ਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ। ਨਾਨਕ ਜੀ ਕਹਿੰਦੇ ਨੇ ਫਿਰ ਉਸ ਸਾਧੂ ਤੋਂ ਨਾਮ ਸੁਣਿਆ ਕਹਿੰਦੇ ਫਿਰ ਜੀਵ ਆਪ ਵੀ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਸਾਧ ਕੈ ਸੰਗ ਸੁਨੋ ਹਰ ਨਾਉ, ਸਾਧ ਸੰਗ ਹਰ ਕੇ ਗੁਣ ਗਾਓ। ਕਹਿੰਦੇ ਸਾਧੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਸੁਣੋ ਤੇ ਪਰਮਾਤਮਾ ਦੇ ਗੁਣ ਗਾਓ। ਸਾਧ ਕੈ ਸੰਗ ਨਾ ਮਨ ਤੇ ਬਿਸਰੈ, ਸਾਧ ਸੰਗ ਸਰ ਪਰ ਨਿਸਤਰੈ। ਕਹਿੰਦੇ ਜਿਹੜੇ ਜੀਵ ਸਾਧੂ ਦੀ ਸੰਗਤ ਕਰਦੇ ਨੇ ਉਹਨਾਂ ਦੇ ਮਨ ਤੋਂ ਪਰਮਾਤਮਾ ਕਦੇ ਵੀ ਨਹੀਂ ਵਿਸਰਦਾ ਤੇ ਉਹ ਸਾਧੂ ਦੀ ਸੰਗਤ ਵਿੱਚ ਰਿਹਾਂ ਸੱਚਮੁੱਚ ਹੀ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਂਦੇ ਹਨ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਕਹਿੰਦੇ ਜਦੋਂ ਸਾਧੂ ਦੀ ਸੰਗਤ ਕਰੀਦੀ ਹੈ ਤਾਂ ਪਰਮਾਤਮਾ ਬੜਾ ਪਿਆਰਾ ਲੱਗਣ ਲੱਗ ਜਾਂਦਾ ਹੈ ਤੇ ਫਿਰ ਸਾਰੇ ਪਾਸੇ ਪਰਮਾਤਮਾ ਹੀ ਵਿਆਪਕ ਦਿਸਦਾ ਹੈ। ਸਾਧ ਸੰਗ ਭੈ ਆਗਿਆਕਾਰੀ, ਸਾਧ ਸੰਗ ਗਤ ਪਈ ਹਮਾਰੀ। ਸਾਧੂ ਦੀ ਸੰਗਤ ਕਰਨ ਦੇ ਨਾਲ ਜੀਵ ਪਰਮਾਤਮਾ ਦੀ ਰਜ਼ਾ ਮੰਨਣ ਲੱਗ ਜਾਂਦਾ ਹੈ ਤੇ ਜੀਵ ਦੀ ਉੱਚੀ ਅਵਸਥਾ ਹੋ ਜਾਂਦੀ ਹੈ। ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਨਾਨਕ ਜੀ ਕਹਿੰਦੇ ਨੇ ਜਿਹੜੇ ਸਾਧੂ ਦਾ ਸੰਗਤ ਆ ਨਾ, ਬੜੀ ਕਿਸਮਤ ਦੇ ਨਾਲ ਮਿਲਦੀ ਆ। ਸਾਧੂ ਦੀ ਸੰਗਤ ਕੀਤਿਆਂ ਜੀਵ ਦੇ ਵਿਕਾਰਾਂ ਦੇ ਰੋਗ ਖਤਮ ਹੋ ਜਾਂਦੇ ਨੇ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ ਬਖਿਆਨੈ। ਕਹਿੰਦੇ ਵੇਦਾਂ ਦੇ ਵਿੱਚ ਵੀ ਜਿੰਨਾ ਕੁ ਕਿਸੇ ਨੇ ਵੇਦ ਲਿਖਣ ਵਾਲਿਆਂ ਨੇ ਸਾਧ ਦੀ ਮਹਿਮਾ ਸੁਣੀ, ਓਨੀ ਕੁ ਲਿਖੀ ਹੋਈ ਆ ਕਿ ਕੋਈ ਸਾਧੂ ਦੀ ਪੂਰੀ ਮਹਿਮਾ ਵੇਦ ਵੀ ਨਹੀਂ ਦੱਸ ਸਕਦੇ ਹੈਗੇ ਕਿ ਕਿੰਨੀ ਕੁ ਵਡਿਆਈ ਆ ਸਾਧ ਦੀ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਕਹਿੰਦੇ ਜਿਸ ਤਰ੍ਹਾਂ ਸ੍ਰਿਸ਼ਟੀ ਵਿੱਚ ਤਿੰਨ ਮਾਇਆ ਦੇ ਗੁਣਾਂ ਤੇ ਆਧਾਰ ਤੇ ਰਚਨਾ ਹੋਈ ਹੋਈ ਆ ਨਾ, ਇਸ ਤਰ੍ਹਾਂ ਕਹਿੰਦੇ ਇਸ ਜਗਤ ਦੇ ਵਿੱਚ ਸਾਧੂ ਦੀ ਉਪਮਾ ਦੇਣ ਦੇ ਲਈ ਕੋਈ ਸ਼ੈ ਨਹੀਂ ਹੈ ਕਿ ਕਹਿ ਸਕੀਏ ਕਿ ਇਸ ਚੀਜ਼ ਦੇ ਬਰਾਬਰ ਸਾਧੂ ਦੀ ਸਾਧੂ ਦੇ ਗੁਣ ਨੇ, ਸਾਧੂ ਦੀ ਵਡਿਆਈ ਆ। ਕਹਿੰਦੇ ਸਾਧੂ ਦੀ ਉਪਮਾ ਤਾਂ ਕਹਿੰਦੇ ਜਿਵੇਂ ਪਰਮਾਤਮਾ ਭਰਪੂਰ ਆ ਨਾ, ਇਸ ਤਰ੍ਹਾਂ ਭਰਪੂਰ ਆ।
ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਜਿਸ ਤਰ੍ਹਾਂ ਪਰਮਾਤਮਾ ਬੇਅੰਤ ਆ, ਇਸ ਤਰ੍ਹਾਂ ਹੀ ਕਹਿੰਦੇ ਸਾਧੂ ਦੀ ਸੋਭਾ ਬੇਅੰਤ ਆ, ਉਹਦਾ ਕੋਈ ਅੰਤ ਨਹੀਂ ਹੈਗਾ, ਕਹਿੰਦੇ ਪੂਰੀ ਦੱਸ ਨਹੀਂ ਸਕਦੇ ਅਸੀਂ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਕਹਿੰਦੇ ਸਾਧੂ ਦੀ ਸੋਭਾ ਬਹੁਤ ਉੱਚੀ ਆ, ਬਹੁਤ ਉੱਚੀ ਆ, ਅਸੀਂ ਉਹਦੀ ਬਰਾਬਰੀ ਤੇ ਕਿਸੇ ਨੂੰ ਦੱਸ ਨਹੀਂ ਸਕਦੇ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਨਾਨਕ ਜੀ ਕਹਿੰਦੇ ਨੇ ਵੀ ਸਾਧ ਦੀ ਜਿਹੜੀ ਸੋਭਾ, ਉਹ ਸਾਧ ਦੀ ਸੋਭਾ ਕਰਨੀ ਹੋਈ ਫੱਬਦੀ ਆ। ਤੇ ਕਹਿੰਦੇ ਵੀ ਸਾਧੂ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਅੰਤਰ ਨਾ ਸਮਝੋ, ਵੀ ਉਸ ਜੀ ਉਸ ਸਾਧੂ ਨੇ ਆਪਣੇ ਮਨ ਨੂੰ ਇੰਨਾ ਪਵਿੱਤਰ ਕਰ ਲਿਆ, ਇੰਨੇ ਗੁਣ ਉਹਦੇ ਵਿੱਚ ਭਰ ਲਏ ਨੇ ਕਿ ਉਹ ਪਰਮਾਤਮਾ ਦੇ ਬਰਾਬਰ ਦਾ ਹੋ ਗਿਆ। ਹੁਣ ਪਰਮਾਤਮਾ ਦੇ ਵਿੱਚ ਤੇ ਉਸ ਸਾਧ ਦੇ ਵਿੱਚ ਕੋਈ ਅੰਤਰ ਨਾ ਸਮਝੋ, ਕਹਿੰਦੇ ਉਹਦੀ ਸੋਭਾ ਕਹਿੰਦੇ ਪਰਮਾਤਮਾ ਨੇ ਬਣਾ ਦਿੱਤੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦੇ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।